ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm House. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਅੱਜ ਸਾਡੇ ਬਾਂਦਰਵਾਲ ਬੰਨਣ ਵਾਸਤੇ ਆਂਟੀ ਆਏ ਨੇ, ਕਿਉਂਕਿ ਭਾਬੀ ਉਹਨਾਂ ਦੀ ਬੇਬੀ ਬॉय ਹੋਇਆ ਸੀਗਾ ਤਾਂ ਕਰਕੇ। ਸੋ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ।
ਖਾਸਾ ਹੈ।
ਹਾਂ, ਹੈਗਾ, ਖਾਸਾ ਹੈ।
ਹੈਗਾ ਫਿਰ ਤਾਂ ਸਹੀ ਹੈ। ਨਹੀਂ ਫਿਰ ਇੱਥੇ ਚੇਪੀ ਲੱਗ ਜੂਗੀ ਦੋ ਤਿੰਨ ਤੇ।
ਹਾਂ, ਚੇਪਿਆ, ਹਾਂ, ਖਾਸਾ ਆ ਜਾਏਗਾ।
ਆ ਜਾਊਗਾ ਫਿਰ ਤਾਂ ਦੇ
ਦਿਖਾਇਓ ਜੀ, ਦੇਖ ਲੈਂਦੇ ਆਪਾਂ।
ਆਉਣਾ ਨਹੀਂ। ਬਸ ਇੱਥੇ ਕਿੱਥੇ ਨਹੀਂ ਆਊਗਾ, ਇਹਨੂੰ ਲੈ ਕੇ ਇੱਥੇ ਚੇਪੀ ਲਾਉਣੀ ਪੈਣੀ ਆ, ਉਹ ਮੇਖ ਤੇ ਹੀ ਨਹੀਂ ਆਉਣਾ।
ਕੋਈ ਨਾ, ਆਪਾਂ ਚੇਪੀ ਲਾ ਦਾਂਗੇ। ਐਡਾ ਕੀ ਆ, ਫਸ ਗਈ, ਫਸ ਗਈ, ਫਸ
ਦੇਖ।
ਗਈ। ਤੁਸੀਂ ਖੜੇ ਹੋ ਨਾ, ਪੈਰ ਲਾ।
ਮਿਲ ਗਿਆ ਕੁਛ? ਹਾਂ, ਧਾਗਾ ਜਿਹਾ ਬੰਨ ਕੇ ਉਹਨੂੰ ਬੰਨ ਲੂੰਗੀ ਫਿਰ ਤਾਂ।
ਆ ਬੰਨ ਲਓ ਮਾਸੀ।
ਧਾਗਾ ਜਿਹਾ ਹੋਰ ਬੰਨ ਲੂੰ। ਇੱਧਰ ਆ ਗਿਆ ਤੇ ਅਸੀਂ।
ਹਾਂ, ਫਿਰ ਇੱਧਰ ਤਾਂ ਆਏ ਜਾਣਾ, ਉੱਧਰ ਉੱਧਰ ਰਹਿ ਜੂਗਾ।
ਹਾਂ, ਬਸ।
ਬਸਾ ਰਹਿ ਗਿਆ।
ਹੋਰ ਰਹਿ ਗਿਆ ਦੂਏ ਘਰ।
ਹੂੰ।
ਇਹ ਤਾਂ ਚੱਲੂਗੀ ਨਹੀਂ ਹੋਊਗੀ ਨਾ।
ਹੈ।
ਵੀਡੀਓ ਬਣਾਉਂਦਾ।
ਅੱਛਾ।
ਲੈ ਇੱਧਰ ਪੌੜੀ ਹੁਣ।
ਆ ਮੁੰਡੇ ਨੂੰ।
ਮੈਂ ਤਾਂ ਆਂਟੀ ਨਹੀਂ, ਇਹ ਭਾਰੀ ਜ਼ਿਆਦਾ ਲੱਗਦੀ ਆ।
ਚੱਕ ਲਓ।
ਬਾਂਦਰਵਾਲ ਅੱਜ 22 ਦਿਨ ਦਾ ਹੋ ਗਿਆ।
ਇਹ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ ਕਿ ਨਾ ਇਕੱਲੇ ਕੁ ਮੁੰਡੇ ਤੇ ਹੁੰਦੇ ਨੇ?
ਮੁੰਡਾ।
ਕੱਲੇ ਮੁੰਡੇ ਦਾ।
ਠੀਕ ਹੈ।
ਹੂੰ।
ਐਂ ਬਣਾ ਲਈ। ਮੈਂ ਲੈ ਕੇ ਆਈ ਤੀ ਟੇਪ ਤੇ ਕਰ।
ਹੁਣ ਇਹਨਾਂ ਦਾ ਸਾਰਾ ਕੰਮ ਆ ਜਾਵੇ ਇੱਧਰ।
ਹਾਂਜੀ ਹਾਂ।
ਹੂੰ।
ਹਾਂ, ਇੱਧਰ ਆਊਗੀ ਕੰਮ।
ਹੈਗਾ ਕੋਈ
ਐਂ ਕਿਵੇਂ ਹੋਊਗਾ ਇੱਕ ਪਾਸੇ? ਨਾ ਜੀ, ਐਂ ਲਾ ਦੇਵੇ।
ਐ ਕਨੇ ਲਾ ਦਿੰਦੇ ਆ।
ਲੋ ਜੀ, ਹੁਣ ਆਪਾਂ ਆ ਗਏ ਨਵੂ ਹੁਣਾਂ ਦੇ ਘਰ ਤੇ ਨਵੂ ਹੁਣਾਂ ਦੇ ਬਣ ਰਹੇ ਨੇ ਬਾਂਦਰਵਾਲ। ਇਹ ਨਾ ਇਹਨਾਂ ਦਾ ਗੇਟ ਬਾਹਰ ਨੂੰ ਖੁੱਲਦਾ ਸੀਗਾ, ਤਾਂ ਕਰਕੇ ਆਪਾਂ ਇੱਕ ਸਾਈਡ ਤੇ ਹੀ ਬੰਨ ਰਹੇ ਹਾਂ। ਨਹੀਂ ਉੱਚਾ ਥੋੜ੍ਹਾ ਔਖਾ ਬੰਨਣਾ ਲੱਗ ਰਿਹਾ ਸੀਗਾ, ਬਾਕੀ ਟੇਪ ਖੜ ਨਹੀਂ ਰਹੀ ਸੀ, ਤਾਂ ਕਰਕੇ ਫਿਰ ਮਾਮੀ ਹੁਣੀ ਕਹਿੰਦੇ ਵੀ ਨਾ ਉਰੇ ਇੱਕ ਸਾਈਡ ਤੇ ਬੰਨ ਦਿੰਦੇ ਹਾਂ ਆਪਾਂ। ਲੈ ਸ਼ੂਟ ਕਰ।
ਅਸੀਂ ਤਾਂ ਉੱਧਰ ਹੈ। ਚੱਲ ਕੋਈ ਨਾ, ਫਿਰ ਕੀ ਆ।
ਠੀਕ ਆ, ਠੀਕ ਹੈ।
ਕਿੰਨੇ ਸੋਹਣੇ ਨੇ ਆਹ ਫੁੱਲ ਜਿਹੇ।
ਲੱਭ ਗਈ ਹੁਣ ਤਾਂ, ਪਤਾ ਨੀ ਕਿੱਥੇ ਰੱਖਤੀ।
ਚਲੋ। ਲੋ ਜੀ, ਦੁਪਹਿਰ ਦਾ ਟਾਈਮ ਹੈ ਤੇ ਅਸੀਂ ਚੱਲੇ ਅੱਜ ਪਟਿਆਲੇ। ਸਾਡੀ LCD ਖਰਾਬ ਹੋ ਗਈ। ਇਹ ਤਾਂ ਸਾਡੇ ਹੁਣ ਜੀਣ ਦਾ ਸਾਧਨ ਬਣਿਆ ਪਿਆ ਸੀਗਾ। ਅਸੀਂ ਜਦ ਅੰਦਰ ਬੈਠਦੇ ਜਦ ਇਹਨੂੰ ਲਾ ਲੈਂਦੇ ਸੀਗੇ। ਇੱਕ ਉਹ ਯੂਟਿਊਬਰ ਹੈ ਕਰਨ, ਪਤਾ ਨਹੀਂ ਕਿਆ ਆਇਆ ਕਿ ਉਹ ਟਰੱਕਾਂ ਦੀ ਵੀਡੀਓਜ਼ ਪਾਉਂਦਾ ਕੈਨੇਡਾ ਦੇ ਵਿੱਚ ਤੇ USA ਵੀ ਜਾਂਦਾ ਹੁੰਦਾ। ਉਹਦੀਆਂ ਵੀਡੀਓਜ਼ ਦੇਖਦੇ ਸੀਗੇ। ਕੱਲ੍ਹ ਤੋਂ ਸਾਨੂੰ ਔਖਾ ਹੀ ਹੋ ਗਿਆ ਵੀ ਕਿਵੇਂ ਕੀ ਕਰੀਏ ਹੁਣ। ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ, ਇਹਦਾ ਆਪਰੇਸ਼ਨ ਹੋਊਗਾ ਵਿਚਾਰੀ ਦਾ। ਸਮਾਨ ਆਪਾਂ ਨੇ ਸਾਰਾ ਚੱਕ ਲਿਆ ਹੈ ਤੇ ਬਸ ਮੈਂ ਚੱਕਦੀ ਹਾਂ ਪਰਦਾ ਤੇ ਆਪਾਂ ਜਾਂਦੇ ਹਾਂ ਪਟਿਆਲੇ। ਲੋ ਜੀ, ਆਪਾਂ ਆ ਗਏ ਹਾਂ, ਸਰਹੰਦ ਰੋਡ ਹੈ ਨਾ ਇਹ? ਸਰਹੰਦ ਰੋਡ ਤੇ ਉਰੋਂ ਤੇਲ ਲੈਣਾ ਹੈ। ਇਹ ਆਪਾਂ ਉਰੋਂ ਤੇਲ ਕਾਹਤੋਂ ਲੈ ਰਹੇ ਹਾਂ ਜੀ?
ਆਪਾਂ ਤਾਂ ਕਢਵਾ ਦਿੰਦੇ ਹੁੰਦੇ ਆ।
ਅੱਛਾ, ਇਹ ਉਰੇ ਕਿਵੇਂ?
ਕੋਲੋਂ।
ਆ ਹੈਗੀ ਸਰਹੰਦ ਰੋਡ। ਇਹ ਸਿੱਧੀ ਸਰਹੰਦ ਨੂੰ ਜਾਂਦੀ ਹੈ ਇੱਧਰ ਨੂੰ। ਆ ਫੁੱਲ ਜਿਹੇ ਕਿੰਨੇ ਸੋਹਣੇ ਲਾਏ ਹੋਏ ਨੇ ਇਹਨਾਂ ਨੇ, ਪਾਰਕ ਜਿਹਾ ਬਣਾਇਆ ਹੋਇਆ।
ਸ਼ਾਮ ਨੂੰ ਅਗਲਾ ਘੁੰਮਣ ਘੁੰਮਣ।
ਸਹੀ ਗੱਲ ਹੈ ਜੀ। ਪੁਰਾਣਾ ਬੱਸ ਸਟੈਂਡ ਆ ਗਿਆ ਜੀ। ਇੱਥੇ ਹੁਣ ਥੋੜ੍ਹੀਆਂ ਹੀ ਬੱਸਾਂ ਨੇ, ਲੋਕਲ ਜੀ ਨੇ।
ਨਾ ਨਾ, ਬਸ ਅੱਧਾ ਅੱਧਾ ਇਹ ਮੈਂ ਤਾਂ ਸੁਣਿਆ ਕਹਿੰਦੇ ਅੱਧਾ ਉਹਦਾ ਤੀ ਗੌਰਮੈਂਟ ਦਾ, ਅੱਧਾ ਰਾਜੇ ਦਾ ਅਮਰਿੰਦਰ ਸਿੰਘ।
ਅੱਛਾ। ਇਹ
ਤਾਂ ਕਰਕੇ ਇਹਦੇ ਰੌਲਾ ਜਿਹਾ ਪਿਆ ਸੀ। ਹੁਣ ਅੱਧਾ ਜਿੰਨਾ ਹੈ ਗੌਰਮੈਂਟ ਦਾ ਉਨਾ ਕੁ ਚਲਾ ਰੱਖਿਆ, ਬਾਕੀ ਜਿੰਨਾ ਕੁ ਉਹਦਾ ਰਾਜੇ ਦਾ ਤੀ ਉਹ ਛੱਡ ਰੱਖਿਆ ਇਹਨਾਂ ਨੇ।
ਗਲਤ ਗੱਲ। ਉਹ ਛੱਡ ਰੱਖਿਆ। ਠੀਕ ਹੈ। ਭੀੜ ਕਿੰਨੀ ਹੋ ਜਾਂਦੀ, ਭੀੜ ਦੇਖੋ। ਨੇ ਚਿੜੀਆਂ, ਕਤੂਰੇ, ਹਾਏ ਕਿੰਨੇ ਸੋਹਣੇ ਸੋਹਣੇ ਨੇ।
ਇਹ 10 ਰੁਪਏ ਸਾਰੀ ਚੀਜ਼ ਮਿਲਦੀ ਹੈ ਇੱਥੇ।
ਮੰਮੀ ਆ ਦੇਖੀ ਕਿੰਨੇ ਘੈਂਟ ਨੇ ਯਾਰ।
ਉਹ ਦੇਖੋ ਬੱਸ। ਚਾਹੇ ਤੋਤੇ ਲੈ ਲਓ ਉੱਥੋਂ।
ਕਿੰਨੇ ਸੋਹਣੇ ਸੋਹਣੇ ਨੇ। ਆ
ਨਹੀਂ, ਮੈਂ ਕਿਤੇ ਆਪਾਂ ਹੀ ਆਪਾਂ ਮੈਂ ਕਿਤੇ ਆਪਾਂ ਹੀ ਉਹ ਚਿੱਟੇ ਚੂਹੇ ਉਹਦੇ।
ਟੀ ਟੀ ਕਰ ਰੱਖਦੇ ਨੇ।
ਚੂਹੇ ਵੀ ਲੋਕ ਵੇਚਦੇ ਨੇ।
ਕਿਉਂ ਉਹ ਚਿੱਟੇ ਰੱਖਦੇ ਨੇ ਦੁਕਾਨਾਂ 'ਚ? ਇਹ ਜਿੰਨੇ ਕਹਿੰਦੇ ਚੂਹੇ ਫਿਰਨਗੇ ਉਨੇ ਚੰਗੇ ਹੁੰਦੇ ਨੇ।
ਆਪ ਆਪਣੇ ਚੂਹੇ ਨੂੰ ਕਾਹਨੂੰ ਮਾਰਨ ਨੂੰ ਫਿਰਦੇ ਆ। ਤਾਂ ਦੇਖ ਲਓ ਮੰਡੀਰ ਪਾਲਟੀ ਕਿੰਨੇ ਸੋਹਣੇ।
ਇੰਗਲੈਂਡ ਪਾਰਟੀ ਆ ਉਹਦੀ ਦੁਕਾਨ ਭਾਰਤ ਸੀਡ ਆ ਉਹਦੇ ਇੱਧਰਲੇ ਪਾਸੇ।
ਕਿੱਥੇ ਆ?
ਆਹਾ
ਉਹਦੇ ਆ, ਇੱਥੇ ਨਹੀਂ ਨਾ ਆਪਾਂ ਕਦੇ ਆਏ, ਫਿਰ ਪਤਾ ਪਿੱਛੋਂ ਮੁੜ ਜਾਂਦੇ ਆ।
ਆਏ ਆ। ਹੈਗਾ ਇੱਥੇ
ਅੱਛਾ ਹਾਏ,
ਹਾਂ,
ਲਾਹੌਰੀ ਗੇਟ ਹੈ ਨਾ।
ਇਹ ਲਾਹੌਰੀ ਗੇਟ ਆ।
ਪੂਰਾ ਲਾਹੌਰੀ ਗੇਟ ਆ।
ਠੀਕ
ਆਹ ਬੱਸ ਸਟੈਂਡ ਤੇ ਪਿੱਛੇ ਮੁੜ ਕੇ ਲਾਹੌਰੀ ਗੇਟ ਆ।
ਠੀਕ ਹੈ ਜੀ। ਇੱਧਰ ਵੱਲ ਤਾਂ ਮੈਂ ਪਹਿਲੀ ਵਾਰ ਆਈ ਹਾਂ।
ਆਹ ਉਰੇ ਸੀਗੀ ਡਾਕਟਰਨੀ ਜਿਹਦੇ ਕੋਲ ਆਪਾਂ ਦਵਾਈ ਲੈਣ ਆਉਂਦੇ ਹੁੰਦੇ।
ਹਾਂ ਹਾਂ ਹਾਂ, ਆਪਾਂ ਉਹ ਹੋਰ ਆ, ਉਹ ਸਰਹਿੰਦੀ ਗੇਟ ਆ।
ਉਹ ਇੱਕ ਹਾਂ ਹਾਂ, ਕਿੱਥੇ?
ਇੱਥੇ ਅਲਟਰਾਸਾਊਂਡ ਕਰਾਈ ਤੀ ਬਲਜਿੰਦਰ ਦੀ ਆ ਉਰੋਂ। ਇੱਥੇ।
ਉਹ ਗਿੱਲ।
ਗੇਲਾ ਪਤਾ ਨਹੀਂ ਸੁੱਕਾ।
ਹਾਂ, ਗਿੱਲ ਡਾਕਟਰ ਆ। ਉਹ ਆ ਯਾਰ ਉਹਦੇ ਵਾਲਾ, ਪੱਛਮ ਵਾਲਾ।
ਅੱਛਾ, ਹੋਰ ਵੀ ਸੇਲ ਸੇਲ ਲੱਗੀ ਹੋਈ ਹੈ।
ਤੇ ਦਵਾ ਦੇ, ਨਹੀਂ ਤੇਰਾ ਦਿਮਾਗ ਫੇਰ ਖਾਊਂਗੀ ਵੀ ਮੈਨੂੰ ਉੱਥੇ ਲੈ ਜਾ।
ਨਾ ਨਾ, ਮੈਂ ਫੇਰ ਹੀ ਖਾ ਲਈ।
ਹਾਏ, ਕਿੰਨਾ ਖਰਾਬ।
ਹਾਂ, ਭੀੜ ਕਿੰਨੀ ਲੱਗੀ ਹੋਈ ਆ।
ਵੀ ਸਕੂਟਰੀ ਤੇ ਆਵਾਂਗੇ ਹੈ।
ਆਹ ਦੇਖੋ ਭੀੜ। ਲੋ ਜੀ, ਆਪਾਂ ਅੱਗੇ ਆਪਣੀ LCD ਉਤਾਰਨ ਵਾਸਤੇ। LCD ਆ ਪਈ ਹੈ, ਦੁਕਾਨ ਆ ਉਹ ਖੜੀ ਹੈ ਪਿੱਛੇ। ਹਾਂ ਤੀ ਹਾਂਜੀ।
ਤੂੰ ਵੀ ਪੰਜਾਬ।
ਪਤਾ ਉਹ ਸੀਗੀ ਦੁਕਾਨ। ਬਸ ਮੈਂ LCD ਲੈ ਕੇ ਜਾਣੀ ਆ, ਮੈਂ ਫੋਨ ਕਰ ਰਹੀ ਹਾਂ, ਕੋਈ ਬੰਦੇ ਆ ਜਾਣਗੇ, ਲੈ ਜਾਣਗੇ LCD। ਪਤਾ ਨਹੀਂ ਕਦੋਂ ਮਿਲੂਗੀ
ਕੀ?
LCD ਆਪਣੀ।
ਦੇਖ ਲੈ ਕੀ ਕਹਿੰਦੀ।
ਆਪਣੇ ਤੇ ਇੰਨਾ ਸੋਹਣਾ ਦੇਖਦੇ ਸੀਗੇ ਭਾਈ ਜੀ ਨੂੰ, ਉਹ ਵੀ ਕੰਮ ਜਿਹਾ ਖਰਾਬ ਹੋ ਗਿਆ।
ਹੋ ਜਾ ਕੇ।
ਹੁਣ ਖੋਲੋ ਜੀ। ਗਈ ਜਿਹਦੀ ਗਰਮੈਸ਼ ਆ ਗਈ ਖਾਸੀ ਸਾਰੀ ਪਿੱਛੋਂ। ਅਸੀਂ ਆ ਗਏ ਚੁੰਗੀ ਤੇ ਖਾ ਰਹੇ ਹਾਂ ਦਹੀਂ ਭੱਲੇ।
ਅੱਜ ਅਸੀਂ ਬਣਾ ਰਹੇ ਕਰੇਲੇ। ਰਾਤ ਭਰਿੰਡੀਆਂ ਬਣਾਈਆਂ ਸੀ, ਥੋੜੀ ਜਿਹੀ ਸੀ ਉਹ, ਥੋੜੇ ਜਿਹੇ ਕਰੇਲੇ ਇੱਥੋਂ ਤੋੜ ਕੇ ਲਿਆਂਦੇ ਸੀ ਕੱਲ੍ਹ। ਘਰ ਦੀਆਂ ਸਬਜ਼ੀਆਂ ਬਣਦੀਆਂ ਬਹੁਤ ਵਧੀਆ ਨੇ, ਟੇਸਟੀ ਬਣਦੀਆਂ ਨੇ। ਕਈਆਂ ਤੋਂ ਡਰ ਲੱਗਦਾ, ਸਪਰੇਅ ਬਹੁਤ ਹੁੰਦੀ ਉਹਨਾਂ ਤੇ ਜਿਹੜਾ ਆਪਾਂ ਮੁੱਲ ਲੈਂਦੇ ਹਾਂ। ਵੈਸੇ ਕਈ ਵਾਰ ਲੈਣੀ ਵੀ ਪੈਂਦੀ ਹੈ। ਐਤਕੀ ਅਸੀਂ ਬਿਲਕੁਲ ਨਹੀਂ ਲਈ ਹੈਗੀ, ਬਹੁਤ ਡਰਦੀ ਹਾਂ ਕਈ ਵਾਰ। ਨੀਤੂ ਨਹੀਂ ਖਾਂਦੀ ਹੈਗੀ ਕਰੇਲੇ। ਚੱਲ ਕੋਈ ਹੋਰ ਚੀਜ਼ ਖਾ ਲੂਗੀ, ਨਹੀਂ ਇੱਧਰੋਂ ਲੈ ਲਓ। ਹਾਂਜੀ, ਕਰੇਲੇ ਆਪਣੇ ਭਿੱਜ ਗਏ ਸੀ। ਹੁਣ ਆਪਾਂ ਨੇ ਪਾ ਲਏ ਗੱਠੇ। ਪਹਿਲਾਂ ਥੋੜ੍ਹੇ ਆਹ ਤਲ ਲਏ, ਬਾਅਦ ਚ ਗੱਠੇ ਪਾ ਲਏ। ਲਓ ਜੀ, ਆਪਾਂ ਨਾਲ ਦੇ ਨਾਲ ਹੀ ਰੋਟੀ। ਨੀਤੂ ਚੁੰਬਰ ਰਹੀ ਹੈ, ਝਾੜੂ ਪੋਚਾ ਲਾ ਰਹੀ ਹੈ। ਸਾਰੇ ਵੀ ਆਪਣੀ ਬਾਰੀ ਆ ਗਈ। ਹੁਣ ਆਪਾਂ ਨੇ ਇਹ 'ਚ ਪਾਤਾ ਲੂਣ ਮਿਰਚ। ਚੱਲ ਪਈ।
ਸਬਜ਼ੀ ਖਾਣੀ।
ਅੱਛਾ, ਇਹ 'ਚ ਆਪਾਂ ਨੇ ਪਾਇਆ ਲੂਣ ਮਿਰਚ। ਹੁਣ ਆਪਾਂ ਨੇ ਟੈਸਟ ਕਰਕੇ ਨਹੀਂ ਦੇਖਿਆ ਹੈਗਾ ਵੀ ਕਿਵੇਂ ਦਾ।
ਟੈਸਟ ਕਰਨ ਵਾਸਤੇ ਮੈਂ ਆ।
ਵੈਸੇ ਠੀਕ ਹੀ ਹੋਊਗਾ। ਆ ਮੈਂ ਲੱਗ ਗਈ ਇੱਧਰ ਰੋਟੀਆਂ। ਚਲੋ ਹੁਣ ਰੋਟੀ ਖਾ ਲੈਣੀ ਆ ਸਾਰਿਆਂ ਨੇ।
ਲਓ ਜੀ, ਪਾਓ ਕਿਲੋ ਕੁ ਸਬਜ਼ੀ।
ਕਿਲੋ ਸਬਜ਼ੀ। ਹੁਣ ਦੱਸੋ ਕਿਵੇਂ ਆ?
ਤੱਤੀ ਤੱਤੀ ਮੂੰਹ 'ਚ ਪਾ ਕੇ ਫਿਰ ਪਤਾ ਨਹੀਂ ਲੱਗਦਾ ਟੈਸਟ ਦਾ ਕੀ ਹੁੰਦਾ, ਇਹਨੂੰ ਠੰਡੀ ਕਰਕੇ ਫਿਰ ਪਤਾ ਲੱਗਦਾ ਹੁੰਦਾ।
ਸਾਰੇ ਖਾ ਲਓ ਭਾਈ ਜਿਹੜੇ ਦੇਖਦੇ ਨੇ ਵੀਡੀਓ।
ਲੈ ਜੀ, ਲਓ ਵੀ ਦੇਖੀ ਹੁਣ।
ਬਹੁਤ ਗਰਮੀ ਪੈ ਰਹੀ ਆ।
ਓ ਹੋ ਹੋ ਹੋ, ਐਨੀ ਮਿਰਚਾਂ, ਐਨਾ ਲੂਣ,
ਇਹ ਤਾਂ ਹੋ ਹੀ ਨਹੀਂ ਸਕਦਾ।
ਇਹ ਤਾਂ ਹੋ ਹੀ ਨਹੀਂ ਸਕਦਾ।
ਬਹੁਤ ਕੌੜੀ ਆ ਬਾਈ। ਇਹੋ ਜਿਹੀ ਨਾ ਬਣਾਇਓ ਤੁਸੀਂ ਕਦੇ ਵੀ।
ਹਾਂ,
ਬਹੁਤ ਵਧੀਆ।
ਪਤਾ ਸੀ ਇਹ ਤਾਂ।
ਪਰ ਜੇ ਮਾੜੀ ਹੋਵੇ ਚਾਹੇ ਨੂਣ ਤੇਜ਼ ਹੋਵੇ, ਬੰਦ ਕਰ ਤਾ, ਚਾਹੇ ਨੂਣ ਤੇਜ਼ ਹੋਵੇ ਚਾਹੇ ਮਿਰਚ ਤੇਜ਼ ਹੋਵੇ, ਜੇ ਤੁਸੀਂ ਅਗਲੀ ਵਾਰੀ ਵਧੀਆ ਟੈਸਟ ਕਰਵਾਉਣਾ ਤਾਂ ਐਂ ਕਿਹਾ ਕਰੋ, ਆਹਾ ਹਾ ਹਾ ਹਾ, ਕਿਆ ਵਧੀਆ। ਬਾਹਰ ਜਾ ਕੇ ਇਹੋ ਜਿਹੀ ਸਬਜ਼ੀ ਇਹ ਤੋਂ ਵਧੀਆ ਤਾਂ ਹੋਟਲ ਤੇ ਮਿਲ ਜਾਂਦੀ।
ਹੋਟਲ ਤੇ ਖਾਇਆ ਉਹ।
ਹਾਂ, ਸਹੀ ਗੱਲ ਹੈ ਜੀ।
ਠੀਕ ਹੈ ਨਾ? ਨਹੀਂ ਫਿਰ ਰੋਟੀ ਤੁਹਾਡਾ ਬੰਦ, ਵੀ ਜਿੱਥੋਂ ਮਰਜ਼ੀ ਖਾ ਲਓ, ਨਹੀਂ ਫਿਰ ਘਰ ਪੋਚੇ ਵਾਲੀਆਂ ਲਵਾਓ, ਉਹਨਾਂ ਤੋਂ ਪੋਚਾ ਲਵਾਓ।
ਪੋਚੇ ਵਾਲੀਆਂ ਬਹੁਤ ਮਸ਼ਹੂਰ ਚੱਲ ਰਹੀਆਂ ਨੇ ਅੱਜ ਕੱਲ੍ਹ।
ਠੀਕ ਹੈ,
ਆਪਣੇ SST ਨਗਰ ਦੇ ਵਿੱਚ
ਕੰਮ ਤੇ ਰੱਖੀ ਵੀ ਸੀ। ਹੂੰ
ਘਰਦੇ ਨੂੰ ਬੇਹੋਸ਼ੀ ਦਵਾਈ ਪਿਲਾ ਕੇ ਚੱਕਣ ਲੱਗੀ ਸੀ, ਸਾਰਾ ਸਮਾਨ ਘਰ ਲੁੱਟਣ ਲੱਗੀ ਸੀ।
ਹੂੰ ਪਹਿਲੀ ਰੋਟੀ ਲਿਆ ਫਰਿੱਜ ਚ ਨਹੀਂ ਨਾ ਰੱਖੋ।
ਹੂੰ।
ਨੀਤੂ ਲਾ ਰਹੀ ਹੈ ਝਾੜੂ। ਮੈਂ ਰੋਟੀ ਬਣਾਤੀ, ਸਬਜ਼ੀ ਬਣਾਤੀ, ਭਾਂਡੇ ਮਾਂਜ ਤੇ ਮੈਂ ਫ੍ਰੀ ਹੋ ਗਈ। ਉਹ ਤੋਰੇ ਨੇ ਗੱਡੀ। ਟਾਈਮ ਕਿੰਨਾ ਹੋ ਗਿਆ? 8:45। ਸਾਰੇ ਆਪੋ ਆਪਣੇ ਕੰਮਾਂ ਤੇ ਲੱਗੇ ਪਏ ਨੇ। ਬੀਬੀ ਪਤਾ ਨਹੀਂ ਕੀ ਕਰਕੇ ਹਟੀ। ਆ ਗੱਡੀ ਧੋ ਰਹੇ, ਕਹਿੰਦੀ ਮੈਂ ਇਕੱਲੇ ਹੀ ਧੋ।
ਹਾਂ, ਆਵਾਜ਼ ਨਹੀਂ ਆ ਰਹੀ ਹੈਗੀ, ਉੱਚੀ ਬੋਲ। ਹਾਂ, ਲੈ ਫੜਾ। ਚਲੋ, ਆਪਾਂ ਉਹਨਾਂ ਦੇ ਦੁੱਧ ਲੈਣ ਜਾ ਰਹੇ ਹਾਂ। ਉਹ ਉਤਾਰਤੀ ਚੁੰਨੀ। ਗਰਮੀ ਆ?
ਨਾ, ਗਰਮੀ ਨਹੀਂ ਹੈਗੀ, ਠੰਡ ਆ। ਇਹ ਕਹੇਗੀ ਖਰਾਬ ਹੋ ਗਿਆ।
ਨਾ, ਮੈਂ ਭੁੱਲ ਗਈ, ਮੈਂ ਤਾਂ ਸਵੇਰ ਦੀ ਰੌਲਾ ਪਾ ਰਹੀ ਹਾਂ। ਮੈਂ ਰੋਟੀ ਰੂਟੀ ਬਣਾਉਣ ਲੱਗ ਗਈ, ਸਬਜ਼ੀ ਬਣਾਉਣ ਲੱਗ ਗਈ, ਮੈਂ ਹੋ ਗਈ ਫਰੀ। ਤੂੰ ਵੀ ਹੋ ਗਈ?
ਹਾਂ, ਮੇਰੇ ਤੇ ਸਾਰੇ ਪਏ ਨੇ। ਕੁੜੀਆਂ ਤੋਰ ਕੇ ਸਬਜ਼ੀ ਬਣਾਈ, ਰੋਟੀ ਬਣਾਈ।
ਕੀ ਭੁੰਨ ਲਿਆ?
ਭਿੰਡੀ।
ਮੈਂ ਕਰੇਲੇ ਭੁੰਨ ਕੇ ਆਈ ਹਾਂ, ਰੋਟੀ ਬਣਾ ਕੇ ਆਈ ਹਾਂ, ਝਾੜੂ ਲੱਗ ਗਿਆ, ਬਸ ਵਿਹਲੇ।
ਮੇਰੇ ਜਦ ਤੱਕ ਮੇਰੀਆਂ ਕੁੜੀਆਂ ਨਹੀਂ ਜਾਂਦੀਆਂ।
ਸਾਡੀ ਮੈਂਸ ਹਟ ਗਈ। ਨਬੂ ਕੇ ਦੁੱਧ ਲੈ ਕੇ ਜਾਂਦੇ ਹਾਂ ਹੁਣ ਅਸੀਂ।
ਆ ਦੇਖਾ, ਉਹਨਾਂ ਨੂੰ ਉਹ ਬਣਾਇਆ ਸੀ, ਬਰਾਦਾ ਵਿੱਚ ਲੱਗਿਆ ਪਿਆ, ਪੀਸ ਕੱਟ ਕੇ ਦਿੱਤੇ।
ਅੱਛਾ। ਰੋਟੀ ਬਣਾ ਲਈ? ਚਲ, ਇਹਦੀ ਮੰਮੀ ਨੇ ਵੀ ਰੋਟੀ ਬਣਾ ਲਈ ਆ। ਦੇਖੋ, ਨਬੂ ਦੀ ਨੇ, ਨਬੂ ਗਈ ਸਕੂਲ।
ਲੋ ਜੀ, ਗੱਡੀ ਆਪਾਂ ਨੇ ਸਮਾਰ ਕੇ ਧੋ ਲਈ, ਸਿਰਫ ਲੀਰ ਫੇਰਨੀ ਰਹਿ ਗਈ, ਮੈਂ ਫੇਰਦੀ ਆ। ਤੇ ਅੱਜ ਕਾਫੀ ਚਿਰਾਂ ਬਾਅਦ ਅਸੀਂ ਧੋ ਰਹੇ ਹਾਂ ਟਰੈਕਟਰ। ਅੱਜ ਇਹਦੀ ਵੀ ਵਾਰੀ ਆ ਗਈ। ਤੇ ਬਾਹਲਾ ਹੀ ਗੰਦਾ ਪਿਆ ਹੈ। ਬਸ ਮਾਰ ਕੇ ਅਜੇ ਵੀ ਧੋ ਦੇਣਾ। ਕਿੰਨੇ ਚਿਰਾਂ ਬਾਅਦ ਧੋ ਰਹੇ ਇਹਨੂੰ ਆਪਾਂ, ਹਨਾ?
ਹੈਂ?
ਕਿੰਨੇ ਚਿਰਾਂ ਬਾਅਦ ਧੋ ਰਹੇ ਆ ਇਹਨੂੰ?
ਬਹੁਤ ਚਿਰ ਹੋ ਗਿਆ।
ਕਿਵੇਂ ਕਾਲਾ ਕਾਲਾ ਪਾਣੀ ਨਿਕਲ ਕੇ ਆਉਂਦਾ ਦੇਖੋ। ਚਲੋ ਜੀ, ਲੋ ਜੀ, ਆਪਣੀ ਗੱਡੀ ਵੀ ਧੋਤੀ ਗਈ ਤੇ ਟਰੈਕਟਰ ਵੀ ਧੋਤਾ ਗਿਆ। ਤੇ ਬਸ ਹੁਣ ਆਪਾਂ ਕਰਦੇ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਐਂਡ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਕੱਲ੍ਹ ਸਾਡੇ ਕੋਲ ਛੋਟੇ ਕਲਿੱਪ ਬਣੇ ਸੀ, ਤਾਂ ਕਰਕੇ ਫਿਰ ਮੈਂ ਅੱਜ ਦਾ ਸਵੇਰ ਦਾ ਸਾਰਾ ਰੂਟੀਨ ਜਿਹਾ ਪਾਤਾ। ਸੋ ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਬਾਕੀ ਹੁਣ ਆਪਾਂ ਮਿਲਦੇ ਆ ਆਪਣੇ ਨੈਕਸਟ ਵਲੌਗ ਦੇ ਵਿੱਚ, ਜੋ ਅਸੀਂ ਕੱਲ੍ਹ ਪਾਵਾਂਗੇ। ਸੋ ਟਾਟਾ, ਬਾਏ ਬਾਏ।